ਪਰਵਾਹ ਨਾਹੀ ਕਿਸੇ ਕੇਰੀ ਬਾਇ ਸੱਚੇ ਨਾਇ। ਅਗਲੀ ਪੰਕਤੀ ਅੰਦਰ ਗੁਰੂ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰ ਰਹੇ ਸਨ, ਦਰਬਾਰ ਉੱਪਰ ਖਰਚ ਮੰਗਾ ਜਬੈ ਦੇਤਾ ਖਾਹੇ। ਜਿਹੜੇ ਇਨਸਾਨ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਦਿਲੋਂ ਆਪਣਾ ਰਿਸ਼ਤਾ ਗੰਢ ਲੈਂਦੇ ਹਨ ਅਤੇ ਜਿਨ੍ਹਾਂ ਦੇ ਮਨ ਦੇ ਅੰਦਰ ਸੱਚਾ ਪ੍ਰੇਮ ਵਾਹਿਗੁਰੂ ਦੇ ਨਾਲ ਲੱਗ ਜਾਂਦਾ ਹੈ, ਪਿਆਰ ਬਣ ਜਾਂਦਾ ਹੈ, ਫਿਰ ਉਹਨਾਂ ਦੇ ਜੀਵਨ ਦੇ ਅੰਦਰ ਉਹਨਾਂ ਦੀ ਜਿਹੜੀ ਖੁਰਾਕ ਹੈ, ਉਹਨਾਂ ਦੀ ਜਿਹੜੀ ਆਤਮਿਕ ਅਵਸਥਾ ਹੈ, ਉਸ ਦਾ ਜਿਹੜਾ ਆਹਰ ਹੈ, ਉਹ ਰੱਬ ਦੇ ਨਾਲ ਜੁੜੇ ਰਹਿਣਾ, ਰੱਬ ਦੇ ਨਾਲ ਪਿਆਰ ਬਣਾਈ ਰੱਖਣਾ, ਇਸ ਤੇ ਹੀ ਨਿਰਭਰ ਕਰਦਾ ਹੈ। ਅਤੇ ਗੁਰੂ ਪਾਤਸ਼ਾਹ ਇਸੇ ਨੂੰ ਹੀ ਗੁਰਬਾਣੀ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਰਿਸ਼ਤਾ ਬਿਆਨ ਕਰਦੇ ਨੇ, ਸੰਬੰਧ ਬਿਆਨ ਕਰਦੇ ਨੇ। ਅਤੇ ਜੋ ਮਨੁੱਖ ਇਸ ਰਾਹ ਤੇ ਚੱਲ ਪੈਂਦੇ ਨੇ, ਫਿਰ ਉਹਨਾਂ ਦੇ ਜੀਵਨ ਦੇ ਅੰਦਰ ਜਿਹੜੀ ਆਤਮਿਕ ਸ਼ਾਂਤੀ ਹੈ, ਆਤਮਿਕ ਟਿਕਾਅ ਹੈ, ਸਹਿਜ ਅਵਸਥਾ ਹੈ, ਉਹ ਸਹਿਜੇ ਸਹਿਜੇ ਬਣਦੀ ਜਾਂਦੀ ਹੈ, ਕਿਉਂਕਿ ਅੰਦਰ ਦੀ ਜਿਹੜੀ ਖੁਰਾਕ ਹੈ, ਅੰਦਰ ਦਾ ਜਿਹੜਾ ਰਸ ਹੈ, ਉਹ ਗੁਰਬਾਣੀ ਦੇ ਗਿਆਨ ਦੇ ਦੁਆਰਾ, ਸੱਚ ਦੇ ਦੁਆਰਾ ਸੰਪੂਰਨ ਹੋ ਜਾਂਦਾ ਹੈ। ਇਹ ਗੱਲ ਇਸ ਤੇ ਵੀ ਨਿਰਭਰ ਕਰਦੀ ਹੈ ਕਿ ਮਨੁੱਖ ਨੇ ਆਪਣੇ ਮਨ ਨੂੰ, ਆਪਣੇ ਅੰਦਰੂਨੀ ਜੀਵਨ ਨੂੰ ਕਿਸ ਤਰ੍ਹਾਂ ਦਾ ਭੋਜਨ ਦੇਣਾ ਹੈ, ਉਸ ਤਰ੍ਹਾਂ ਦਾ ਹੀ ਉਸ ਦੇ ਜੀਵਨ ਦੇ ਅੰਦਰ ਸਭ ਕੁਝ ਉਤਪੰਨ ਹੁੰਦਾ ਹੈ। ਇੱਕ ਮਨੁੱਖ ਉਹ ਨੇ ਜਿਹੜੇ ਆਤਮਿਕ ਰੂਪ ਦੇ ਵਿੱਚ ਜਦੋਂ ਵੀ ਬਾਹਰੀ ਕਿਸੇ ਵੀ ਸਥਾਨ ਤੇ ਹੁੰਦੇ ਨੇ, ਤਾਂ ਜਿਸ ਢੰਗ ਦੇ ਨਾਲ ਉਹ ਆਤਮਿਕ ਖਿਆਲਾਂ ਨੂੰ ਹਾਸਲ ਕਰਦੇ ਨੇ, ਉਹ ਖਿਆਲ ਹੀ ਉਹਨਾਂ ਦੀ ਖੁਰਾਕ ਹੈ। ਆਪ ਜੀ ਨੇ ਇਹ ਘਟਨਾ ਪਹਿਲਾਂ ਵੀ ਸੁਣੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਸੇ ਨਗਰ ਦੇ ਵਿੱਚ ਗਏ ਤੇ ਉੱਥੇ ਇੱਕ ਸਾਧੂ ਰਹਿੰਦਾ ਸੀ, ਜਿਹੜਾ ਸਾਧੂ ਕਹਿੰਦੇ ਜੀ ਚਲੀਹਾ ਕੱਟਦਾ ਹੈ।
ਤੇ ਨਗਰ ਨੂੰ ਜਦੋਂ ਗੁਰੂ ਪਾਤਸ਼ਾਹ ਨੇ ਜਾ ਕੇ ਪੁੱਛਿਆ ਕਿ ਫਿਰ ਉਹ ਕਰਦਾ ਕੀ ਹੈ, ਕਿਸ ਢੰਗ ਦੇ ਨਾਲ ਕੱਟਦਾ ਹੈ, ਤਾਂ ਜੀ ਕਹਿੰਦੇ ਉਹ ਕੁਝ ਨਹੀਂ ਛਕਦੇ, ਕੁਝ ਨਹੀਂ ਖਾਂਦੇ, ਉਹ ਚਾਲੀ ਦਿਨ ਭੁੱਖੇ ਰਹਿੰਦੇ ਨੇ। ਤੇ ਫਿਰ ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਕੀ ਕਰਦੇ ਹੋ? ਕਹਿੰਦੇ ਜੀ ਅਸੀਂ ਉਹਨਾਂ ਦੇ ਲਈ ਫਿਰ ਤਰ੍ਹਾਂ ਤਰ੍ਹਾਂ ਦੇ ਤੋਹਫੇ ਲੈ ਕੇ ਜਾਂਦੇ ਹਾਂ, ਭੋਜਨ ਲੈ ਕੇ ਜਾਂਦੇ ਹਾਂ, ਢੋਲ ਵਜਾਉਂਦੇ ਹਾਂ, welcome ਕਰਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਤਾਂ ਪਾਤਸ਼ਾਹ ਨੇ ਕਿਹਾ, ਕਹਿੰਦੇ ਇਸ ਵਾਰ ਤੁਸੀਂ ਉਹਨਾਂ ਦੇ ਲਈ ਨਾ ਤੇ ਕੋਈ ਤੋਹਫਾ ਲੈ ਕੇ ਜਾਣਾ ਏ, ਨਾ ਕੋਈ ਸਵਾਗਤ ਕਰਨਾ ਏ, ਨਾ ਕੋਈ ਆਓ ਭਗਤ ਕਰਨੀ ਏ, ਉਹਨਾਂ ਦਾ ਕੋਈ ਹਾਲ ਚਾਲ ਪੁੱਛਣਾ ਹੀ ਨਹੀਂ ਹੈ, ਤੁਸੀਂ ਮੇਰੇ ਕਹਿਣ ਅਨੁਸਾਰ ਕਰਨਾ ਹੈ ਜੋ ਕਰਨਾ ਹੈ। ਹੁਣ ਗੁਰੂ ਪਾਤਸ਼ਾਹ ਦੀ ਗੱਲ ਤੇ ਸਭਨਾਂ ਨੇ ਮੰਨ ਲਈ। ਉਹ ਭਾਈ ਸਾਧੂ ਚਾਲੀ ਦਿਨਾਂ ਬਾਅਦ ਭੋਰੇ ਵਿੱਚੋਂ ਬਾਹਰ ਆਇਆ ਤੇ ਵੇਖਿਆ ਕਿ ਮੇਰੇ ਸਵਾਗਤ ਦੇ ਲਈ ਕੋਈ ਨਹੀਂ ਹੈ ਮੇਰੇ ਸਾਹਮਣੇ, ਮੇਰੇ welcome ਦੇ ਲਈ ਕੋਈ ਨਹੀਂ ਹੈ ਸਾਹਮਣੇ, ਮੇਰੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨ ਮੈਨੂੰ ਦਿੱਤੇ ਜਾਂਦੇ ਸੀ ਉਹ ਨਹੀਂ ਹੈ ਮੇਰੇ ਸਾਹਮਣੇ। ਜਦੋਂ ਇਹ ਸਭ ਕੁਝ ਵੇਖਦਾ ਏ ਉਹ ਸਾਧੂ, ਤਾਂ ਉਹ ਭਾਈ ਬੇਹੋਸ਼ ਹੋ ਕੇ ਡਿੱਗ ਜਾਂਦਾ ਏ। ਤੇ ਉਹਦਾ ਕਾਰਨ ਕੀ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਦੀ ਨਾਲ ਆਏ ਤੇ ਪਾਤਸ਼ਾਹ ਨੇ ਕਿਹਾ, ਹੁਣ ਆ ਜਾਓ, ਹੁਣ ਵਜਾਓ ਢੋਲ, ਹੁਣ ਲੈ ਕੇ ਆਓ ਤੋਹਫੇ। ਤਾਂ ਉਹ ਨਾਲ ਦੀ ਨਾਲ ਸਾਧੂ ਸੰਭਲਿਆ, ਉੱਠਿਆ। ਜਦੋਂ ਵੇਖਿਆ ਕਿ ਮੇਰੇ ਸਵਾਗਤ ਦੇ ਲਈ ਫਿਰ ਸਾਰੇ ਲੋਕ ਜਮ੍ਹਾਂ ਹੋ ਗਏ ਨੇ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉੱਥੇ ਸਮਝਾਇਆ ਕਿ ਸਿਰਫ ਸਰੀਰਕ ਖੁਰਾਕ ਹੀ ਖੁਰਾਕ ਨਹੀਂ ਹੁੰਦੀ, ਮਨ ਨੂੰ ਜਿਹੜੀ ਵਡਿਆਈ ਦੀ ਭੁੱਖ ਹੈ, ਹਉਮੈ ਦੀ ਭੁੱਖ ਹੈ, ਕੰਨਾਂ ਦੇ ਨਾਲ ਚੰਨਾ ਚੰਗਾ ਸੁਣਨ ਦੀ ਭੁੱਖ ਹੈ, ਭਾਵੇਂ ਨੈਗੇਟਿਵ ਹੈ ਭਾਵੇਂ ਪੋਜ਼ੀਟਿਵ ਹੈ, ਜੋ ਵੀ ਸੁਣਨ ਦੀ ਖੁਰਾਕ ਬਣੀ ਹੋਈ ਹੈ, ਕੰਨਾਂ ਦੇ ਨਾਲ ਉਹ ਸਭ ਕੁਝ ਸੁਣਨਾ ਵੀ ਮਨੁੱਖ ਦੀ ਭੁੱਖ ਹੁੰਦੀ ਹੈ। ਅੱਖਾਂ ਦੇ ਨਾਲ, ਕੰਨਾਂ ਦੇ ਨਾਲ, ਜੀਭ ਦੇ ਨਾਲ, ਸਪਰਸ਼ ਦੇ ਨਾਲ, ਕਿਸੇ ਵੀ ਢੰਗ ਦੇ ਨਾਲ ਕਹਿੰਦੇ ਜਿਹੜੇ ਵੀ ਮਨੁੱਖ ਦੀ ਖੁਰਾਕ ਹੈ, ਮਨੁੱਖ ਉਹੋ ਹੀ ਖੁਰਾਕ ਪੂਰੀ ਕਰਦਾ ਹੈ। ਤਾਂ ਹੀ ਤੇ ਜੇ ਆਪ ਕਦੇ ਸਹਿਜ ਪਾਠ ਕਰਦੇ ਹੋ ਤੇ ਸ਼੍ਰੀ ਰਾਗ ਦੇ ਅੰਦਰ ਇਹ ਸ਼ਬਦ ਆਉਂਦਾ ਏ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਕਿ ਹੋਰ ਖਾਣਾ, ਹੋਰ ਖਾਣ ਦਾ ਅਰਥ ਕੀ ਹੈ? ਹੋਰ ਖਾਣ ਦਾ ਅਰਥ ਇੱਥੇ ਇਹਨੂੰ ਇਸ ਤਰ੍ਹਾਂ ਨਾ ਜੀ ਲੈ ਜਾਇਓ ਕਿ ਵੈਜੀਟੇਬਲਸ ਖਾਣੀਆਂ ਨੇ, ਨਾਨ ਵੈਜੀਟੇਬਲ ਵੈਜੀਟੇਰੀਅਨ ਨਹੀਂ ਖਾਣਾ ਹੈ, ਕੁਝ ਐਦਾਂ ਦੀਆਂ ਗੱਲਾਂ ਨਹੀਂ ਹਨ। ਨਹੀਂ, ਹੋਰ ਖਾਣ ਦਾ ਅਰਥ ਹੈ ਉਹ ਭੋਜਨ ਭਾਵੇਂ ਉਹ ਬਾਹਰੀ ਰੂਪ ਦੇ ਵਿੱਚ ਹੈ, ਭਾਵੇਂ ਵਿਚਾਰਾਂ ਦੇ ਰੂਪ ਦੇ ਵਿੱਚ ਹੈ। ਬਾਹਰੀ ਰੂਪ ਦੇ ਵਿੱਚ ਭਾਵੇਂ ਇਨਸਾਨ ਭੋਜਨ ਖਾਂਦਾ ਏ, ਫਿਰ ਭਾਵੇਂ ਵਿਚਾਰਾਂ ਦੇ ਰੂਪ ਦੇ ਵਿੱਚ ਖਾਂਦਾ ਏ, ਜੇ ਉਹ ਖਾਣ ਦੇ ਨਾਲ, ਉਹ ਗ੍ਰਹਿਣ ਕਰਨ ਦੇ ਨਾਲ ਸੁਰਤ ਦੇ ਅੰਦਰ ਸਿਰਫ ਨੈਗੇਟਿਵਿਟੀ ਹੀ ਪੈਦਾ ਹੋ ਰਹੀ ਹੈ, ਢਹਿੰਦੀ ਕਲਾ ਹੀ ਪੈਦਾ ਹੋ ਰਹੀ ਹੈ, ਚਿੰਤਾਵਾਂ ਫਿਕਰਾਂ ਹੀ ਪੈਦਾ ਹੋ ਰਹੀਆਂ ਨੇ, ਵਿਕਾਰ ਹੀ ਪੈਦਾ ਹੋ ਰਹੇ ਨੇ, ਤਾਂ ਗੁਰੂ ਪਾਤਸ਼ਾਹ ਕਹਿੰਦੇ ਉਹ ਹੋਰ ਖਾਣਾ ਫਿਰ ਵਿਅਰਥ ਹੈ। ਇਹ ਹੈ ਸਰੀਰਕ ਖਾਣਾ, ਭਾਵੇਂ ਫਿਰ ਆਤਮਿਕ ਖਾਣਾ। ਸਰੀਰਕ ਖਾਣੇ ਦੀ ਗੱਲ ਕਰੀਏ ਤੇ ਆਪ ਸਮਝਦਾਰ ਬੈਠੇ ਹੋ, ਕੁਝ ਕੁ ਸਮੇਂ ਲਈ ਇਨਸਾਨ ਫਿਜ਼ੀਕਲੀ ਹੈਲਥ ਦੇ ਤੌਰ ਤੇ ਬਿਮਾਰ ਹੋ ਸਕਦਾ ਹੈ, ਡਾਕਟਰ ਕੋਲੇ ਜਾਵੇਗਾ, ਹਫ਼ਤੇ ਦੇ ਅੰਦਰ, ਦੋ ਹਫ਼ਤਿਆਂ ਦੇ ਅੰਦਰ ਠੀਕ ਹੋ ਜਾਵੇਗਾ। ਪਰ ਜੇ ਕਿਸੇ ਇਨਸਾਨ ਦੇ ਸੁਰਤ ਦੇ ਅੰਦਰ ਮਾੜੇ ਵਿਚਾਰ ਚਲੇ ਜਾਂਦੇ ਨੇ, ਡਰ ਸਹਿਮ ਚਲੇ ਜਾਂਦੇ ਨੇ, ਚਿੰਤਾਵਾਂ ਫਿਕਰਾਂ ਚਲੀਆਂ ਜਾਂਦੀਆਂ ਨੇ, ਵਿਕਾਰ ਚਲੇ ਜਾਂਦੇ ਨੇ, ਨੈਗੇਟਿਵਿਟੀ ਚਲੀ ਜਾਂਦੀ ਹੈ, ਤਾਂ ਇਹਦਾ ਇਲਾਜ ਜਲਦੀ ਨਹੀਂ ਹੁੰਦਾ, ਇਹਦਾ ਹੱਲ ਜਲਦੀ ਨਹੀਂ ਹੁੰਦਾ। ਇਹ ਜਿਤਨਾ ਸਮਾਂ ਮਨੁੱਖ ਉਸ ਥਾਟ ਪ੍ਰੋਸੈਸਿੰਗ ਦੇ ਵਿੱਚੋਂ ਆਪਣੇ ਆਪ ਨੂੰ ਸਫਰ ਨਹੀਂ ਕਰ ਲੈਂਦਾ, ਆਪਣੇ ਆਪ ਨੂੰ ਲੰਘਾ ਨਹੀਂ ਲੈਂਦਾ, ਉਹ ਪ੍ਰੋਸੈਸ ਪੂਰਾ ਨਹੀਂ ਹੁੰਦਾ, ਉਤਨਾ ਸਮਾਂ ਸਮਾਂ ਮਨੁੱਖ ਉੱਥੋਂ ਵਾਪਸ ਨਹੀਂ ਆਉਂਦਾ। ਥਾਟ ਪ੍ਰੋਸੈਸਿੰਗ ਪੂਰੀ ਹੁੰਦੀ ਹੈ ਉੱਥੇ ਤੇ ਉਹ ਖੁਰਾਕ ਚੱਲਦੀ ਰਹਿੰਦੀ ਹੈ, ਨਿਰੰਤਰ ਚੱਲਦੀ ਰਹਿੰਦੀ ਹੈ। ਇਸ ਕਰਕੇ ਬਾਡੀ ਨੂੰ ਜਿਹੜੀ ਖੁਰਾਕ ਮਿਲਦੀ ਹੈ, ਉਹਦੇ ਨਾਲੋਂ ਜ਼ਿਆਦਾ ਜਿਹੜੀ ਖੁਰਾਕ ਮਨੁੱਖ ਦੇ ਜੀਵਨ ਦੇ ਅੰਦਰ ਮਾਇਨੇ ਰੱਖਦੀ ਹੈ, ਉਹ ਹੈ ਮੈਂਟਲੀ, ਕਿ ਸਾਡੇ ਅਸੀਂ ਮਾਈਂਡ ਨੂੰ, ਸਾਡੇ ਦਿਮਾਗ ਨੂੰ, ਸਾਡੇ ਮਨ ਨੂੰ ਕਿਸ ਤਰ੍ਹਾਂ ਦੇ ਵਿਚਾਰ ਦੇ ਰਹੇ ਹਾਂ, ਇਹ ਜ਼ਿੰਦਗੀ ਦੇ ਵਿੱਚ ਜ਼ਿਆਦਾ ਮਹੱਤਵ ਰੱਖਦਾ ਹੈ। ਤੇ ਨਾਲ ਇਹ ਵੀ ਗੱਲ ਧਿਆਨ ਵਿੱਚ ਰੱਖਿਓ ਜੀ, ਇਹ ਕਹਿਣਾ ਸੁਣਨਾ ਬੜਾ ਸੌਖਾ ਏ, ਮੇਰੇ ਲਈ ਕਹਿਣਾ ਸੌਖਾ ਏ, ਤੁਹਾਡੇ ਲਈ ਸੁਣਨਾ ਸੌਖਾ ਏ, ਪਰ ਇਹ ਜ਼ਿੰਦਗੀ ਦੀ ਰਿਐਲਿਟੀ ਹੈ, ਸੱਚ ਹੈ ਕਿ ਇਸ ਥਾਟ ਪ੍ਰੋਸੈਸਿੰਗ ਦੇ ਵਿੱਚ ਨਿਕਲਣਾ, ਫਸ ਜਾਣਾ, ਇਹਦੇ ਵਿੱਚ ਉਲਝ ਜਾਣਾ, ਇਹ ਬੜਾ ਕਠਿਨ ਹੈ, ਔਖਾ ਹੈ, ਇਹ ਸੌਖਾ ਨਹੀਂ ਹੈ। ਗੁਰੂ ਪਾਤਸ਼ਾਹ ਤਾਂ ਕਰਕੇ ਬਖਸ਼ਿਸ਼ ਕਰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਹੋਰ ਬੰਦਾ ਖਾ ਤੇ ਲੈਂਦਾ ਏ, ਪਰ ਇਹ ਖੁਸ਼ੀ ਖੁਆਰ ਹੈ। ਖੁਸ਼ੀ ਵੀ ਹੁੰਦੀ ਹੈ। ਹੁਣ ਦੇਖੋ ਲਫ਼ਜ਼ ਇੱਥੇ ਖੁਸ਼ੀ ਵਰਤਣ ਦੀ ਕੀ ਲੋੜ ਹੈ ਫਿਰ? ਜਦੋਂ ਬੰਦਾ ਥਾਟ ਪ੍ਰੋਸੈਸਿੰਗ ਕਰਦਾ ਏ ਕਿਸੇ ਵੀ ਤਰ੍ਹਾਂ ਦੇ ਵਿਚਾਰਾਂ ਦੇ ਦੁਆਰਾ, ਉੱਥੋਂ ਥੋੜ੍ਹੀ ਜਿਹੀ ਖੁਸ਼ੀ, ਮਤਲਬ ਆਨੰਦ ਮਿਲਦਾ ਏ, ਹੈਪੀਨੈਸ ਮਿਲਦੀ ਏ, ਥੋੜ੍ਹਾ ਜਿਹਾ ਬੰਦਾ ਪਲੈਜ਼ਰ ਫੀਲ ਕਰਦਾ ਏ, ਹੁੰਦਾ ਏ। ਪਰ ਨਾਲ ਹੀ ਸ਼ਬਦ ਵਰਤ ਦਿੱਤਾ ਪਾਤਸ਼ਾਹ ਨੇ ਖੁਆਰ। ਉਹ ਖੁਸ਼ੀ ਹੈ ਪਰ ਖੁਆਰ ਹੈ।
ਖੁਆਰੀ ਮਿਲਦੀ ਹੈ ਉੱਥੋਂ। ਥੋੜ੍ਹੇ ਜਿਹੇ ਸਮੇਂ ਦੀ ਖੁਸ਼ੀ ਮਿਲੀ, ਪਰ ਜਦੋਂ ਹੌਲੀ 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 ਉਹ ਖੁਰਾਕ ਬਣਦੀ ਜਾਵੇਗੀ, ਫਿਰ ਉਹ ਖੁਆਰ ਕਰੇਗੀ, ਫਿਰ ਉਹ ਪਰੇਸ਼ਾਨ ਕਰੇਗੀ। ਤਾਂ ਪਾਤਸ਼ਾਹ ਇਸ ਕਰਕੇ ਫਿਰ ਸਮਝਾਉਂਦੇ ਨੇ, ਕਹਿੰਦੇ ਇਹ ਤੋਂ ਬਚਿਆ ਨਹੀਂ ਜਾ ਸਕਦਾ। ਤਾਂ ਕਰਕੇ ਭਾਈ ਕਹਿੰਦੇ ਆਪਣੀ ਜਿਹੜੀ ਆਤਮਿਕ ਖੁਰਾਕ ਹੈ, ਤੇ ਜਦੋਂ ਸਾਡਾ ਮਨ ਡੋਲਦਾ ਵੀ ਹੈ ਨਾ ਜੀ, ਆਪ ਜੀ ਕਦੇ ਗਹਿਰੇ ਤਲ ਤੇ ਜਾ ਕੇ ਇਹਨਾਂ ਗੱਲਾਂ ਨੂੰ ਸਮਝਦੇ ਆ ਨਾ, ਫਿਰ ਆਪ ਨੂੰ ਸਮਝ ਆਵੇਗਾ। ਜਦੋਂ ਸਾਡਾ ਮਨ ਮੰਨ ਲਓ ਕਿ ਚਿੰਤਾਵਾਂ ਫਿਕਰਾਂ ਦੇ ਵਿੱਚ ਜਾਂਦਾ ਏ, ਡੋਲਦਾ ਏ, ਘਬਰਾਉਂਦਾ ਏ। ਕਈ ਵਾਰ ਮੈਨੂੰ ਇਹ ਪ੍ਰਸ਼ਨ ਬਹੁਤ ਵਾਰ ਪੁੱਛਿਆ ਗਿਆ ਏ ਜੀ, ਬੇਵਜ੍ਹਾ ਚਿੰਤਾਵਾਂ ਫਿਕਰਾਂ ਬਣੀਆਂ ਰਹਿੰਦੀਆਂ ਨੇ, ਕਦੇ-ਕਦੇ ਮਨ ਬੜਾ ਡੋਲ ਜਾਂਦਾ ਏ, ਇਹਦਾ ਕੀ ਕਾਰਨ ਹੈ? ਇਹਦਾ ਕਾਰਨ ਇਹ ਹੁੰਦਾ ਏ ਕਿਉਂਕਿ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਮੰਨ ਲਓ ਅਸੀਂ ਉੱਠਦੇ ਹਾਂ, ਰਾਤ ਦੇ ਸੌਣ ਤੱਕ ਆਪ ਇਸ ਗੱਲ ਨੂੰ ਪਰਖ ਕੇ ਵੇਖਿਓ, ਚੈੱਕ ਕਰਕੇ ਵੇਖਿਓ ਕਿ ਜਿਹੜਾ ਸੁਰਤ ਦਾ ਸੋਚਣ ਦਾ ਢੰਗ ਹੈ ਉਹ ਕਿਤਨਾ ਕੁ ਸਮਾਂ ਪੋਜ਼ੀਟਿਵ ਸੀ ਤੇ ਕਿਤਨਾ ਕੁ ਸਮਾਂ ਨੈਗੇਟਿਵ ਸੀ। ਤੇ ਜਿਹੜੀ ਖੁਰਾਕ ਪੂਰੇ ਦਿਨ ਦੇ ਵਿੱਚ ਤੁਸੀਂ ਦਿੱਤੀ ਹੈ, ਜਿਵੇਂ ਵੇਖੋ ਬਾਡੀ ਨੂੰ ਤੰਦਰੁਸਤ ਰੱਖਣ ਦੇ ਲਈ ਅਸੀਂ ਤਿੰਨ ਟਾਈਮ ਮੀਲ ਲੈਂਦੇ ਹਾਂ, ਤਿੰਨ ਟਾਈਮ ਪ੍ਰਸ਼ਾਦਾ ਪਾਣੀ ਛਕਦੇ ਹਾਂ ਆਪਾਂ, ਉਸੇ ਹੀ ਤਰ੍ਹਾਂ ਦਿਮਾਗ ਨੂੰ ਵੀ ਮੀਲ ਦੇਣੇ ਬਹੁਤ ਜ਼ਰੂਰੀ ਨੇ। ਜਿਵੇਂ ਸਰੀਰ ਦਾ ਧਿਆਨ ਰੱਖਦੇ ਹਾਂ, ਉਸੇ ਹੀ ਤਰ੍ਹਾਂ ਸੁਰਤ ਦਾ ਵੀ ਰੋਜ਼ਾਨਾ ਭੋਜਨ ਹੁੰਦਾ ਹੈ। ਸੁਰਤ ਵੀ ਰੋਜ਼ਾਨਾ ਭੋਜਨ ਕਰਦੀ ਹੈ, ਤੇ ਇਹ ਤੇ ਇਤਨਾ ਭੋਜਨ ਕਰਦੀ ਹੈ ਜਿਹਦਾ ਕੋਈ ਅੰਤ ਨਹੀਂ ਹੈ। ਸੁਰਤ ਦੇ ਅੰਦਰ ਆਪ ਲੱਖਾਂ ਕਰੋੜਾਂ ਥਾਟਸ ਪਾਉਂਦੇ ਰਹੋ ਰੇ ਡੇਲੀ, ਇਹਦਾ ਅੰਤ ਹੈ ਜੀ ਕੋਈ? ਤੇ ਇਹ ਕੀ ਹੈ? ਆਤਮਿਕ ਖੁਰਾਕ। ਇਹ ਖੁਰਾਕ ਬੰਦ ਨਹੀਂ ਹੁੰਦੀ, ਅੰਮ੍ਰਿਤ ਵੇਲੇ ਤੋਂ ਆਰੰਭ ਹੋ ਜਾਂਦੀ ਹੈ, ਸਾਡੇ ਸੌਣ ਤੱਕ, ਸੌਣ ਤੋਂ ਬਾਅਦ ਵੀ ਥਾਟ ਪ੍ਰੋਸੈਸਿੰਗ ਚੱਲਦੀ ਰਹਿੰਦੀ ਹੈ। ਕਿ ਬੰਦ ਹੁੰਦੀ ਹੈ ਜੀ? ਕਦੇ ਵੀ ਨਹੀਂ। ਅਸੀਂ ਸੌਂ ਵੀ ਜਾਈਏ ਫਿਰ ਵੀ ਸੁਰਤ ਦੇ ਅੰਦਰ ਜਿਹੜੇ ਖਿਆਲ ਨੇ, ਜਿਹੜੇ ਵਿਚਾਰ ਨੇ, ਜਿਹੜੇ ਥਿੰਕਿੰਗ ਹੈ, ਮਾਈਂਡ ਹੈ, ਉਹ ਸੋਚਣ ਦਾ ਕੰਮ ਨਿਰੰਤਰ ਚੱਲਦਾ ਰਹਿੰਦਾ ਹੈ। ਉਹ ਖੁਰਾਕ ਵੇਖੋ ਫਿਰ ਆਪ ਕਿੰਨੀ ਹੈ। ਤੇ ਉਹ ਜੇ ਖੁਰਾਕ ਮੰਨ ਲਓ ਆਪਾਂ ਬਾਹਰੀ ਤੌਰ ਤੇ ਗੱਲ ਕਰੀਏ, ਘਰ ਵਿੱਚ ਬੈਠੇ ਸੀ, ਘਰ ਪਰਿਵਾਰ ਦੀਆਂ ਗੱਲਾਂ, ਉਹ ਭੋਜਨ ਛਕ ਲਿਆ ਵਿਚਾਰਾਂ ਦੇ ਰੂਪ ਦੇ ਵਿੱਚ। ਬਾਹਰ ਕਿਤੇ ਕਾਲਜ, ਸਕੂਲ, ਯੂਨੀਵਰਸਿਟੀ ਦੇ ਵਿੱਚ ਗਏ, ਜਿਹੇ ਜਿਹਾ ਮਾਹੌਲ ਉੱਥੇ ਸੀ, ਉਹ ਵਿਚਾਰ ਜਮ੍ਹਾਂ ਹੋ ਗਏ, ਉਹ ਖੁਰਾਕ ਛਕ ਲਈ। ਫਿਰ ਕਿਤੇ ਹੋਰ ਮਾਰਕੀਟ ਦੇ ਵਿੱਚ ਗਏ, ਕਿਤੇ ਵਾਕ ਕਰਨ ਦੇ ਲਈ ਗਏ, ਕਿਤੇ ਖੇਡਣ ਦੇ ਲਈ ਗਏ, ਸਪੋਰਟਸ ਦੇ ਲਈ ਗਏ, ਕੁਝ ਵੀ ਕਹਿ ਲਓ, ਜਿਸ ਤਰ੍ਹਾਂ ਦੇ ਵਿਚਾਰ ਉੱਥੇ ਮਿਲੇ ਉਹ ਗ੍ਰਹਿਣ ਕਰ ਲਏ। ਫਿਰ ਉਸ ਤੋਂ ਬਾਅਦ ਆਪ ਗੁਰਦੁਆਰੇ ਨਹੀਂ ਆਏ, ਬਾਹਰ ਬਾਹਰ ਰੱਖਿਓ, ਫਿਰ ਆਪ ਬੋਰ ਹੋ ਰਹੇ ਸੀ, ਸੋਚਿਆ ਚਲੋ ਫੋਨ ਤੇ ਕੋਈ Song, ਕੋਈ ਫਿਲਮ, ਕੋਈ ਸੀਰੀਅਲ, ਕੋਈ ਸੀਰੀਜ਼ ਕੁਝ ਵੀ ਵੇਖਦੇ ਹਾਂ। ਉਹ ਸਾਰੇ ਵਿਚਾਰ ਵੇਖਣ ਦੇ ਦੁਆਰਾ, ਸੁਣਨ ਦੇ ਦੁਆਰਾ ਪੂਰੇ ਦਿਨ ਦੇ ਵਿੱਚ ਕੀ ਕੁਝ ਖਾਧਾ, ਸਿਰਫ ਬਾਹਰੀ ਬਾਹਰੀ ਵਿਚਾਰ। ਤੇ ਸਾਡੀ ਖੁਰਾਕ ਕੀ ਹੈ ਜੀ? ਦੁਨੀਆਦਾਰੀ ਦੇ ਵਿਚਾਰ। ਤੇ ਜਿਹੜੇ ਉੱਥੇ ਪੋਜ਼ਿਟਿਵ ਵਿਚਾਰ ਨੇ ਪੂਰੇ ਦਿਨ ਦੇ ਵਿੱਚ ਉਹ ਕਿੰਨੇ ਵਾਰ ਛਕੇ ਅਸੀਂ? ਇੱਕ ਵੀ ਵਾਰ ਨਹੀਂ। ਇਨਸਾਨ ਜੇ ਪ੍ਰੋਪਰ ਰੂਪ ਦੇ ਵਿੱਚ ਆਪਾਂ ਪਾਣੀ ਦਿਨ ਦੇ ਵਿੱਚ ਕਿੰਨੇ ਵਾਰ ਪੀਂਦੇ ਹਾਂ ਬਾਡੀ ਨੂੰ ਹਾਈਡਰੇਟ ਰੱਖਣ ਦੇ ਲਈ, ਪਰ ਜੇ ਉਸੇ ਹੀ ਤਰ੍ਹਾਂ ਦਿਮਾਗ ਨੂੰ, ਸੁਰਤ ਨੂੰ ਜੇ ਅਸੀਂ ਪੋਜ਼ਿਟਿਵ ਰੱਖਣਾ ਚਾਹੁੰਦੇ ਹਾਂ, ਜੋ ਮੈਂ ਪ੍ਰਸ਼ਨ ਆਪ ਜੀ ਦੇ ਸਨਮੁਖ ਰੱਖਿਆ ਸੀ, ਮਨ ਡੋਲਦਾ, ਘਬਰਾਉਂਦਾ, ਚਿੰਤਾਵਾਂ ਫਿਕਰਾਂ ਦੇ ਵਿੱਚ ਜਾਂਦਾ ਹੀ ਤਾਂ ਏ ਕਿਉਂਕਿ ਇਹਦੀ ਜਿਹੜੀ ਡੇਲੀ ਰੋਜ਼ਾਨਾ ਦੀ ਖੁਰਾਕ ਹੈ ਉਹ ਇਹਨੂੰ ਪੂਰੀ ਨਹੀਂ ਮਿਲਦੀ। ਨੈਗੇਟਿਵਿਟੀ ਮਿਲ ਰਹੀ ਹੈ, ਚੌਵੀ ਘੰਟੇ ਮਿਲ ਰਹੀ ਹੈ, ਹਰ ਸਮੇਂ ਮਿਲ ਰਹੀ ਹੈ, ਹਰ ਇੱਕ ਘੜੀ ਦੀ ਸੂਈ ਦੇ ਅਨੁਸਾਰ ਮਿਲ ਰਹੀ ਹੈ, ਪਰ ਪੋਜ਼ਿਟਿਵ ਵਿਚਾਰ ਕਿੱਥੇ ਮਿਲ ਰਹੇ ਨੇ? ਉਹ ਇਹਦੀ ਖੁਰਾਕ ਪੂਰੀ ਨਹੀਂ ਹੋ ਰਹੀ। ਉਹ ਤੇ ਆਪਾਂ ਵੱਧ ਤੋਂ ਵੱਧ ਇੱਕ ਵਾਰ ਕੀਰਤਨ ਦਾ ਕੋਈ ਸ਼ਬਦ ਸੁਣ ਲਿਆ ਫੋਨ ਤੇ, ਜਾਂ ਘਰ ਦੇ ਵਿੱਚ ਜੋ ਐਲ ਡੀ ਲੱਗੀ ਹੈ ਜਾਂ ਉਹਦੇ ਤੇ ਕਿਤੇ ਸੁਣ ਲਿਆ, ਜਾਂ ਗੁਰਦੁਆਰੇ ਆਪਾਂ ਇੱਕ ਅੱਧੀ ਵਾਰ ਵੱਧ ਤੋਂ ਵੱਧ ਆ ਗਏ ਜੇ ਸਮਾਂ ਲੱਗਿਆ, ਉਹ ਵੀ ਮਨ ਕੀਤਾ ਕਿ ਚਲੋ ਗੁਰਦੁਆਰੇ ਚੱਲ ਲਈਏ। ਪਰ ਜਿਹੜੀ ਨੈਗੇਟਿਵਿਟੀ ਹੈ ਉਹ ਤੇ ਹਰ ਸਮੇਂ, ਜਿਵੇਂ ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ ਖੇਤ ਹੁੰਦਾ ਹੈ ਨਾ ਖੇਤ, ਖੇਤ ਦੇ ਵਿੱਚ ਆਪਾਂ ਫਸਲ ਕੋਈ ਬੀਜਣੀ ਹੋਵੇ ਉਹਦਾ ਬੀਜ ਆਪਾਂ ਨੂੰ ਪਾਉਣਾ ਪੈਂਦਾ ਹੈ, ਪਰ ਜਿਹੜਾ ਘਾਹ ਫੂਸ ਹੁੰਦਾ ਏ, ਕੰਡੇ ਹੁੰਦੇ ਨੇ, ਨਦੀਨ ਹੁੰਦਾ ਏ, ਉਹ ਆਪਣੇ ਆਪ ਉੱਗ ਆਉਂਦਾ ਏ, ਉਹਦਾ ਬੀਜ ਤਾਂ ਨਹੀਂ ਨਾ ਜੀ ਪਾਇਆ ਜਾਂਦਾ। ਇਸੇ ਹੀ ਤਰ੍ਹਾਂ ਨੈਗੇਟਿਵਿਟੀ ਆਪਣੇ ਆਪ ਆ ਜਾਂਦੀ ਹੈ, ਉਹ ਆਉਂਦੀ ਰਹਿਣੀ ਹੈ, ਚੌਵੀ ਘੰਟੇ ਆਉਂਦੀ ਰਹਿਣੀ ਹੈ, ਪਰ ਪੋਜ਼ਿਟਿਵਿਟੀ ਦੀ ਖੁਰਾਕ ਹਮੇਸ਼ਾ ਬੀਜਣੀ ਪੈਂਦੀ ਹੈ। ਚੰਗੇ ਵਿਚਾਰ ਹਮੇਸ਼ਾ ਬੀਜਣੇ ਪੈਂਦੇ ਨੇ, ਮਾੜੇ ਵਿਚਾਰ ਆਪਣੇ ਆਪ ਹੀ ਆ ਜਾਂਦੇ ਨੇ। ਇਹਦਾ ਬੜਾ ਖਿਆਲ ਰੱਖੀਏ। ਚੰਗੇ ਵਿਚਾਰ ਕਮਾਉਣੇ ਪੈਂਦੇ ਨੇ, ਪ੍ਰੈਕਟੀਕਲ ਕਰਿਓ ਹੁਣੇ ਆਪ। ਨੈਗੇਟਿਵਿਟੀ ਸੋਚਣੀ ਹੋਵੇ ਨਾਲ ਦੀ ਨਾਲ ਆ ਜਾਵੇਗੀ। ਆਪਾਂ ਜਦੋਂ ਕਹਿੰਦੇ ਨਾ ਜੀ, ਇਹ ਮੈਂ ਉਦਾਹਰਨ ਪਹਿਲਾਂ ਵੀ ਦਿੰਦਾ ਹੁੰਨਾ, ਜਦੋਂ ਆਪਾਂ ਕਹਿਣਾ ਹੋਵੇ ਭੂਤ ਹੁੰਦੇ ਨੇ, ਕਦੇ ਆਪਾਂ ਇਦਾਂ ਕਹਿੰਦੇ ਹਾਂ ਕਿ ਭੂਤ ਹੁੰਦੇ ਨੇ? ਨਹੀਂ। ਬੰਦਾ ਕਹਿੰਦਾ ਅੱਜ ਮੈਨੂੰ ਇਦਾਂ ਲੱਗਿਆ ਜਿਵੇਂ ਕੋਈ ਉਹ ਮਰਿਆ ਹੋਇਆ ਨਾ ਮੇਰੇ ਲਾਗੇ ਹੀ ਖੜਾ ਸੀ ਰਾਤ, ਮੈਨੂੰ ਇਦਾਂ ਲੱਗਾ ਜਿਵੇਂ ਮੈਨੂੰ ਕੋਈ ਵੇਖ ਰਿਹਾ ਸੀ ਸੁੱਤੇ ਪਏ ਨੂੰ।
ਤੇ ਪੱਕਾ ਕਹਿੰਦੇ ਹਾਂ ਆਪਾਂ ਕਿ ਹੁੰਦੇ ਨੇ। ਪਰ ਆਪ ਸੱਚ ਜਾਣਿਓ, ਆਪ ਨੇ ਕਦੇ ਇਹ ਕਿਹਾ ਕਿ ਅੱਜ ਮੈਨੂੰ ਲੱਗਿਆ ਜਿਵੇਂ ਰੱਬ ਮੇਰੇ ਲਾਗੇ ਹੀ ਸੀ, ਰਾਤ ਮੈਨੂੰ ਇਦਾਂ ਲੱਗਿਆ ਜਿਵੇਂ ਮੇਰੇ ਬੈੱਡ ਦੇ ਲਾਗੇ ਹੀ ਰੱਬ ਖੜਾ ਹੈ? ਇਦਾਂ ਦੀ ਥਾਟ ਪ੍ਰੋਸੈਸਿੰਗ ਨਹੀਂ ਨਾ ਹੈ। ਪਰ ਜਦੋਂ ਨੈਗੇਟਿਵਿਟੀ ਨੂੰ ਮੰਨਣਾ ਹੋਵੇ, ਆਪਾਂ ਉੱਥੇ ਪੂਰਨ ਮੰਨਦੇ ਹਾਂ ਕਿ ਇਦਾਂ ਹੁੰਦਾ ਏ। ਅੱਜ ਜਿਵੇਂ ਮੈਨੂੰ ਲੱਗਦਾ ਏ, ਘਰੇ ਕਈ ਵਾਰ ਮਾਤਾ ਗੱਲ ਕਰਦੇ ਕਹਿਣਗੇ, ਅੱਜ ਮਨ ਘਬਰਾਹਟ ਜਿਹੀ ਦੇ ਵਿੱਚ ਇਦਾਂ ਲੱਗਦਾ ਜਿਵੇਂ ਕੁਝ ਬੁਰਾ ਹੋ ਜਾਣਾ ਏ। ਉੱਥੇ ਆਪਾਂ ਨੈਗੇਟਿਵਿਟੀ ਨੂੰ ਹੰਡਰਡ ਪਰਸੈਂਟ ਕਹਿ ਰਹੇ ਹਾਂ ਹੋ ਜਾਣਾ ਏ। ਪੋਜ਼ਿਟਿਵਿਟੀ ਨੂੰ ਲਿਆਇਓ ਕਿ ਪੂਰੇ ਵਿਸ਼ਵਾਸ ਨਾਲ ਆਪਾਂ ਕਹਿੰਦੇ ਹਾਂ ਕਿ ਮੈਂ ਅਰਦਾਸ ਕਰ ਦਿੱਤੀ ਹੈ ਤੇ ਇਹ ਹੋ ਜਾਣਾ ਏ। ਐਦਾਂ ਕਹਿੰਦੇ ਹਾਂ ਜੀ ਕਦੇ ਆਪਾਂ? ਨਾ। ਉੱਥੇ ਵਿਸ਼ਵਾਸ ਬਣਾਉਣਾ ਪੈਂਦਾ ਹੈ, ਯਤਨ ਕਰਨਾ ਪੈਂਦਾ ਹੈ, ਪਾਤਸ਼ਾਹ ਮੇਰੀ ਅਰਦਾਸ ਹੈ, ਇਹ ਪੂਰੀ ਕਰ ਦਿਓ। ਜੋਦੜੀ ਹੈ, ਬੇਨਤੀ ਹੈ, ਵਿਸ਼ਵਾਸ ਨਹੀਂ ਹੈਗਾ ਉੱਥੇ, ਬੇਨਤੀ ਕਰਨੀ ਪੈ ਰਹੀ ਹੈ ਕਿ ਹੋ ਜਾਏਗਾ, ਇਦਾਂ ਵਾਪਰ ਜਾਏਗੀ ਘਟਨਾ। ਪਰ ਨੈਗੇਟਿਵਿਟੀ ਤੇ ਆਪਾਂ ਇਦਾਂ ਨਹੀਂ ਕਹਿੰਦੇ। ਆਪਾਂ ਨੂੰ ਨੈਗੇਟਿਵਿਟੀ ਤਾਂ ਇਦਾਂ ਹੀ ਲੱਗਦਾ ਹੈ ਬੁਰਾ ਕੁਝ ਹੋ ਜਾਣਾ ਹੈ, ਮੈਨੂੰ ਇਦਾਂ ਲੱਗਦਾ ਹੈ ਆਹ ਕੰਮ ਵਿਗੜ ਜਾਣਾ ਹੈ। ਇਹ ਹੈ ਥਾਟ ਪ੍ਰੋਸੈਸਿੰਗ, ਜੇ ਕਦੇ ਆਪ ਧਿਆਨ ਨਾਲ ਸਮਝੋ ਤਾਂ। ਗੁਰੂ ਪਾਤਸ਼ਾਹ ਤਾਂ ਬਖਸ਼ਿਸ਼ ਕਰਦੇ ਨੇ, ਕਹਿੰਦੇ ਦਰਵਾਟ ਉੱਪਰ ਖਰਚ ਮੰਗਾ ਜਬੈ ਦੇ ਤਾਂ ਖਾਏ। ਇਸ ਕਰਕੇ ਆਪਣੇ ਸੁਰਤ ਦੇ ਵਿਚਾਰਾਂ ਨੂੰ ਹਮੇਸ਼ਾ ਹੀ ਕਹਿੰਦੇ ਭਾਈ ਚੰਗੇ ਢੰਗ ਦੇ ਨਾਲ ਸੋਚੋ, ਚੰਗੇ ਲਿਆਓ, ਤਾਂ ਹੀ ਵਿਚਾਰਾਂ ਦੇ ਰੂਪ ਦੇ ਵਿੱਚ ਸੋਹਣੀ ਖੁਰਾਕ ਹੋਵੇਗੀ, ਤਾਂ ਕਦੇ ਡੋਲੋਗੇ ਨਹੀਂ, ਕਦੇ ਘਬਰਾਓਗੇ ਨਹੀਂ, ਕਦੇ ਚਿੰਤਾਵਾਂ ਫਿਕਰਾਂ ਨਹੀਂ ਹੋਣਗੀਆਂ। ਤੇ ਜੇ ਅੱਗੇ ਤੋਂ ਕਦੇ ਲੱਗੇ ਮਨ ਡੋਲ ਰਿਹਾ ਏ, ਤਾਂ ਮਹਿਸੂਸ ਕਰਿਓ ਆਤਮਿਕ ਖੁਰਾਕ ਦੇ ਵਿੱਚ ਕਮੀ ਆ ਚੁੱਕੀ ਹੈ, ਆਤਮਿਕ ਵਿਚਾਰਾਂ ਦੇ ਚੰਗੇ ਹੋਣ ਦੇ ਵਿੱਚ ਕਮੀ ਆ ਚੁੱਕੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਰੋਜ਼ਾਨਾ ਪੜ੍ਹਦੇ ਹਾਂ ਜੀ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਚੰਗੇ ਵਿਚਾਰ ਖਾਣੇ ਨੇ, ਭੁੰਚਣੇ ਨੇ, ਫਿਰ ਸਾਡਾ ਜੀਵਨ ਗੁਰੂ ਪਾਤਸ਼ਾਹ ਦੀ ਬਾਣੀ ਦੇ ਅਨੁਸਾਰ ਬਤੀਤ ਹੋ ਸਕਦਾ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।